ਬਿਲਕੁਲ ਜੀ, ਇੱਥੇ ਬੜੇ ਲੰਮੇ ਸਮੇਂ ਤੋਂ ਡਿਮਾਂਡ ਚੱਲਦੀ ਆ ਰਹੀ ਸੀ ਸ਼ੈੱਡਾਂ ਦੀ, ਕਿਉਂਕਿ ਜਦੋਂ ਬਰਸਾਤ ਆਉਂਦੀ ਸੀ, ਝੋਨਾ ਕਣਕ ਆਉਂਦੀ ਸੀ ਤੇ ਸਾਡੇ ਜਿਹੜੇ ਆੜ੍ਹਤੀ ਭਾਈਚਾਰਾ ਸੀ, ਉਹ ਇੱਕ ਦੂਜੇ ਵੱਲ ਵੇਖਦੇ ਸੀ ਤੇ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਸੱਚਿਆ ਪਾਤਸ਼ਾਹ ਬਰਸਾਤ ਨਾ ਪਾਈਂ, ਫਸਲ ਖਰਾਬ ਹੋ ਗਈ। ਇਹਨਾਂ ਨੇ ਜਦੋਂ ਵੀ ਮੈਨੂੰ ਮਿਲੇ ਆ, ਜਦੋਂ ਵੀ ਮੇਰੇ ਕੋਲ ਆਏ ਨੇ, ਇੱਕੋ ਹੀ ਡਿਮਾਂਡ ਰਹੀ ਵੀ ਸਾਡੇ ਸ਼ੈੱਡ ਪਵਾ ਦਿੱਤੇ ਜਾਣ। ਪਰ ਅੱਜ ਲੰਮੇ ਅਰਸੇ ਤੋਂ ਬਾਅਦ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਕਿਉਂਕਿ ਇਹ ਜਿਹੜਾ ਅਰਸਾ ਇਹਨਾਂ ਦਾ ਪੁਰਾਣੀਆਂ ਸਰਕਾਰਾਂ ਵੇਲੇ ਵੀ ਰਿਹਾ, ਇਹਨਾਂ ਦੀ ਜੇ ਸੁਣੀ ਹੈ ਕਿਸੇ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਔਰ ਸਾਰੀ ਸਮੁੱਚੀ ਟੀਮ ਸਾਡੀ, ਸਾਡਾ ਚੇਅਰਮੈਨ ਮਾਨਿਕ ਮਹਿਤਾ ਔਰ ਸਾਡੇ ਬਲਦੇਵ ਭਾਜੀ ਹੋਣੀ ਜਿਹੜੇ ਮੰਡੀ ਬੋਰਡ ਦੇ ਐਸਈ ਨੇ। ਮੈਂ ਸਮੁੱਚੀ ਅੱਜ ਸਾਰੀ ਆੜ੍ਹਤੀਏ ਭਾਈਚਾਰਿਆਂ ਨੂੰ ਮੁਬਾਰਕਾਂ ਵੀ ਦਿੰਨਾ, ਕਿਉਂਕਿ ਇਹਨਾਂ ਦੀ ਆਸ ਨੂੰ ਅੱਜ ਜਿਹੜਾ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ। 2 ਕਰੋੜ ਦੀ ਲਾਗਤ ਦੇ ਨਾਲ ਦੋ ਸ਼ੈੱਡ ਜਿਹੜੇ ਨੇ ਮੰਡੀ ਦੇ ਵਿੱਚ ਬਣਨ ਜਾ ਰਹੇ ਨੇ, ਜਿਹੜਾ ਸਾਡੇ ਇਹਨਾਂ ਲੋਕਾਂ ਨੂੰ ਉਹਦਾ ਆਸਰਾ ਬਹੁਤ ਵੱਡਾ ਹੋਊਗਾ। ਔਰ ਨਾਲ ਦੇ ਨਾਲ ਜਿਹੜੇ ਪਿਛਲੀ ਵਾਰੀ ਜੋ ਸਾਨੂੰ ਸਬਜ਼ੀ ਮੰਡੀ ਵਾਲਿਆਂ ਦੀ ਡਿਮਾਂਡ ਆਈ ਸੀ ਵੀ ਦੋ ਸ਼ੈੱਡ, ਉਹ ਵੀ ਉਹਨਾਂ ਦੇ ਦੋ ਜਿਹੜੇ ਪਾ ਦਿੱਤੇ ਨੇ। ਉਹਦੇ ਵਿੱਚੋਂ ਆਪਾਂ 16 ਲੱਖ ਰੁਪਈਆ ਜਿਹੜਾ ਉਹ ਸ਼ੈੱਡਾਂ ਦੇ ਵਿੱਚੋਂ ਆਪਾਂ ਬਚਾਇਆ, ਬਚਾ ਕੇ ਉਹ ਵੀ ਜਿਹੜਾ ਸਮਝ ਲਓ ਵੀ ਅੱਗੇ ਕੀ ਹੁੰਦਾ ਸੀ, ਅੱਗੇ ਬਚਤ ਨਹੀਂ ਹੁੰਦੀ, ਅੱਗੇ ਖਰਚਾ ਹੀ ਖਰਚਾ ਹੁੰਦਾ ਸੀ, ਪਰ ਹੁਣ ਆਪਾਂ ਉਹਨਾਂ ਚੋਂ ਵੀ ਬਚਤ ਕਰਾ ਕੇ ਲੋਕਾਂ ਨੂੰ ਜਿਹੜਾ ਹੋਰ ਵਧੀਆ ਸਹੂਲਤਾਂ ਦੇ ਸਕੀਏ, ਉਹ ਕੰਮ ਕਰਨ ਦੇ ਉਪਰਾਲਾ ਕਰ।
ਐਮਐਲਏ ਸਾਹਿਬ, ਵਿਕਾਸ ਤੇ ਵਿਕਾਸ ਹੋਈ ਜਾ ਰਿਹਾ, ਵਿਰੋਧੀਆਂ ਦੇ ਹਾਜ਼ਮੇ ਜਿਹੜੇ ਆ ਉਹ ਖਰਾਬ ਹੁੰਦੇ ਜਾਂਦੇ ਆ। ਉਹਨਾਂ ਦੇ ਹਾਜ਼ਮੇ ਵੱਲ ਵੀ ਵੇਖ ਲਓ, ਕੋਈ ਥੋੜ੍ਹਾ ਧਿਆਨ ਕਰ ਲੈਣਾ ਚਾਹੀਦਾ ਉਹਨਾਂ ਦੇ ਹਾਜ਼ਮੇ ਵੱਲ ਵੀ।
ਸਰ, ਹੁਣ ਦੇਖੋ, ਮੈਨੂੰ ਤੇ ਇਹ ਆ ਵੀ ਮੈਂ ਆਪਣਾ ਬਟਾਲਾ ਜਿਹੜਾ ਉਹਨੂੰ ਤਰੱਕੀ 'ਚ ਲੈ ਕੇ ਜਾਵਾਂ, ਪਰ ਇੱਕ ਗੱਲ ਕਲੀਅਰ ਆ, ਵਿਰੋਧੀ ਵੀ ਆਪਣੇ ਬਟਾਲੇ ਦੇ ਆਪਣੇ ਪਰਿਵਾਰ ਨੇ, ਠੀਕ ਹੈ ਜੀ। ਚਲੋ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਕੋਈ ਹਾਜ਼ਮਾ ਖਰਾਬ ਹੈ ਤੇ ਜੇ ਦਵਾਈ ਦਾਰੂ ਦੀ ਵੀ ਲੋੜ ਆ ਵੀ ਜ਼ਰੂਰ ਪਹੁੰਚਾ ਦਿਆਂਗੇ, ਸਾਨੂੰ ਦੱਸ ਦਿਓ। ਸੋ ਕਹਿਣ ਦਾ ਭਾਵ ਇੱਕ ਟੀਮ ਆ, ਟੀਮ ਵਰਕ ਆ, ਉਹ ਵੀ ਆਪਣੇ ਪਰਿਵਾਰ ਦੇ ਜੀਅ ਨੇ। ਇਹ ਅਸੀਂ ਸਾਰੀ ਟੀਮ ਰਲ ਕੇ ਕੰਮ ਕਰ ਰਹੇ ਹਾਂ। ਇਹਦੇ ਵਿੱਚ ਜੇ ਮੈਂ ਕਹਾਂ ਵੀ ਇਹਦੇ 'ਚ ਸ਼ੈਰੀ ਕਲਸੀ ਦਾ ਯੋਗਦਾਨ ਆ ਕੋਈ, ਜੇ ਮੈਂ ਕਹਾਂ ਵੀ ਇਹਦੇ 'ਚ ਮਾਨਿਕ ਮਹਿਤੇ ਦਾ ਯੋਗਦਾਨ ਆ, ਇਹਦੇ ਵਿੱਚ ਅਸਲ ਯੋਗਦਾਨ ਆ ਜਿਹੜੇ ਬਟਾਲੇ ਦੇ ਲੋਕਾਂ ਨੇ ਸਾਨੂੰ ਇੱਕ ਇੱਕ ਵੋਟ ਪਾਈ ਆ, ਇਹ ਉਹਨਾਂ ਦਾ ਯੋਗਦਾਨ ਆ। ਇਹ ਸਾਰਾ ਸ਼੍ਰੇਅ ਜਿਹੜਾ ਜਿੰਨਾ ਵੀ ਬਟਾਲੇ ਦੀ ਡਿਵੈਲਪਮੈਂਟ ਹੋ ਰਹੀ ਹੈ, ਇਹ ਉਹਨਾਂ ਸਾਰੇ ਲੋਕਾਂ ਦਾ ਵਾ ਜਿਨ੍ਹਾਂ ਨੇ ਆਪਣੀ ਇੱਕ ਇੱਕ ਕੀਮਤੀ ਵੋਟ ਪਾਈ ਸੀ। ਬਸ ਉਹੀ ਵੋਟ ਜਿਹੜੀ ਆ, ਉਹਦਾ ਮੈਂ ਕਹਿ ਸਕਦਾ ਵੀ ਜਿਹੜਾ ਅੱਜ ਬਟਾਲਾ ਥੋੜ੍ਹੀ ਦਿੱਖ ਨਜ਼ਰ ਆ ਰਹੀ ਹੈ, ਵੇਖਣ ਨੂੰ ਤਰੱਕੀ 'ਚ ਜਾ ਰਿਹਾ ਹੈ, ਇਹ ਉਹੋ ਹੀ ਮੇਨ ਮਕਸਦ ਹੈ ਜੀ। ਠੀਕ ਹੈ ਜੀ।
ਨੇਤਾ ਜੀ, ਕੀ ਕਹਿਣਾ ਚਾਹੁੰਦੇ, ਮੁੱਢਲੀ ਲੋੜ ਹੁੰਦੀ ਹੈ ਇੱਕ ਮੰਡੀ ਦੀ ਗੱਲ ਕਰੀਏ ਸ਼ੈੱਡ, ਕਿਸਾਨ ਜਿਹੜਾ ਪੁੱਤਾਂ ਵਾਂਗੂ ਫਸਲ ਪਾਲਦੇ ਆ, ਤੇ ਜਿਹੜੇ ਕਹਿੰਦੇ ਰਹੇ ਅਸੀਂ ਵਿਕਾਸ ਹੀ ਬੜਾ ਕੀਤਾ 70 ਸਾਲ, ਉਹਨਾਂ ਦੇ ਕੀ ਦਾਅਵੇ ਆ, ਫਿਰ ਇੱਕ ਸ਼ੈੱਡ ਵੀ ਨਹੀਂ ਮਿਲੇ।
ਦੇਖੋ, ਵਿਕਾਸ ਤੇ ਤੁਹਾਡੇ ਸਾਹਮਣੇ, ਜਦੋਂ ਮੈਂ ਬਟਾਲੇ ਦਾ ਐਮਐਲਏ ਬਣ ਕੇ ਆਇਆ, ਉਦੋਂ ਮੂੰਹੋਂ ਬੋਲਦੀਆਂ ਤਸਵੀਰਾਂ ਸੀ। ਆਹੋ ਡੇਰਾ ਰੋਡ ਆ, ਜਿਹਦੇ 'ਚ 1-1 ਫੁੱਟ ਡੂੰਘੇ ਟੋਏ, ਗੱਡੀਆਂ ਜਿਹੜੀਆਂ, ਟਰੱਕ ਜਿਹੜੇ ਆਉਂਦੇ ਸੀ, ਟਰੈਕਟਰ ਟਰਾਲੀਆਂ ਜਿਹੜੀਆਂ ਆਉਂਦੀਆਂ ਸੀ, ਇੱਥੇ ਰਾਹ 'ਚ ਕਈ ਖਿੱਲਰੀਆਂ ਨਜ਼ਰ ਆਉਂਦੀਆਂ ਸੀ ਵੀ ਕਿਉਂਕਿ ਲੋਡ ਜ਼ਿਆਦਾ ਹੁੰਦਾ ਸੀ ਤੇ ਸੜਕਾਂ ਜਿਹੜੀਆਂ ਭਾਰ ਨਹੀਂ ਝੱਲਦੀਆਂ। ਔਰ ਉਸ ਤੋਂ ਬਾਅਦ ਇੰਟਰਨਲ ਆ ਜਾਓ ਤੁਸੀਂ, ਤੁਹਾਡੇ ਸਾਹਮਣੇ ਸਟੈਪ ਬਾਏ ਸਟੈਪ ਜਿਹੜਾ ਬਟਾਲਾ ਪਰਮਾਤਮਾ ਦੀ ਕਿਰਪਾ ਨਾਲ, ਕਿਉਂਕਿ ਉਹਦੇ ਓਟ ਆਸਰੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਜਦੋਂ ਤੁਹਾਡੇ ਸਾਥੀ ਚੰਗੇ ਹੋਣ, ਚੜ੍ਹਦੀ ਕਲਾ ਵਾਲੀ ਸੋਚ ਰੱਖਦੇ ਹੋਣ, ਤੇ ਪਰਮਾਤਮਾ ਆਪੇ ਹੀ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦਾ। ਅੱਜ ਬਟਾਲਾ ਵਾਸੀ ਸਾਰੇ ਚੜ੍ਹਦੀ ਕਲਾ 'ਚ ਆ, ਵੱਡੇ ਭਰਾ ਸਾਰੇ ਅਫਸਰ ਲੱਗੇ ਨੇ, ਸੋ ਖੁਸ਼ੀ ਹੈ। ਰਾਤ ਦਿਨ ਮਿਹਨਤ ਕਰਨ ਵਾਲੇ ਚੇਅਰਮੈਨ ਲੱਗੇ ਨੇ, ਸਮੁੱਚੀ ਟੀਮ ਆ, ਪ੍ਰਧਾਨ ਲੱਗੇ ਨੇ ਸਾਰੇ, ਕਿਉਂਕਿ ਇਹ ਮਿਹਨਤ ਕਸ਼ ਜਿਹੜੇ ਲੋਕ ਨੇ, ਉਹ ਸਾਰੀ ਸਾਡੀ ਟੀਮ ਆ, ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਨੇ। ਓਕੇ, ਠੀਕ ਹੈ।